ਸਤਿ ਸ੍ਰੀ ਅਕਾਲ ਕਿਸਾਨ ਵੀਰੋ, Rajsandhu farming YouTube channel ਤੇ ਤੁਹਾਡੇ ਸਾਰੇ ਵੀਰਾਂ ਦਾ ਸਵਾਗਤ ਹੈ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰ ਦਿਓ ਤੇ ਆਲ ਤੇ ਸੈੱਟ ਕਰ ਲਿਓ। ਇਸੇ ਤਰ੍ਹਾਂ ਨੈਕਸਟ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਊਗੀ ਜੀ ਸਭ ਤੋਂ ਪਹਿਲਾਂ। ਸੋ ਵੀਰੋ, ਅੱਜ ਆਪਾਂ ਲੈ ਕੇ ਆਏ ਆ ਇਹ Niliravi ਦੀ ਝੋਟੀ। ਪੈਰਾਂ ਦੇ ਨਿਸ਼ਾਨ ਪੂਰੇ ਆ ਜੀ, ਚੱਡੇ ਦੀ ਹਵਾਨੇ ਦੀ ਬਿਲਕੁਲ ਸਾਫ਼ ਆ। ਅਗਲੇ ਮਗਰਲੇ ਥਣ ਵਿੱਚ ਬਹੁਤ ਫਰਕ ਆ, ਵਿਰਲ ਦੇ ਵਿੱਚ ਥਣ ਨੇ। ਵਜਨਦਾਰ ਝੋਟੀ ਹੈ ਜੀ। ਸੂਏ ਦੀ ਗੱਲ ਕਰੀਏ ਤੇ ਤੀਜਾ ਸੂਆ ਇਸ ਵਾਰ ਸੂ ਰਹੀ ਹੈ ਜੀ। 10 ਦਿਨ ਰਹਿ ਗਏ ਆ ਜੀ ਸੂਣ 'ਚ, ਬਾਕੀ 5-6 ਸਤੰਬਰ ਤੱਕ ਇਸ ਦੇ ਦਿਨ ਪੂਰੇ ਆ ਜੀ। ਸੋ ਵੀਰ ਜੀ, ਚਾਹਵਾਨ ਵੀਰ ਸੰਪਰਕ ਕਰ ਸਕਦੇ ਨੇ 8198000466 ਤੇ। ਜ਼ਿਲ੍ਹਾ ਮੋਗਾ ਹੈ ਜੀ, ਤਹਿਸੀਲ ਧਰਮਕੋਟ, ਪਿੰਡ ਚੋਟੀਆਂ। ਸਿੱਧੀ ਗੱਲਬਾਤ ਕਰਕੇ ਤੁਸੀਂ ਦੇਖ ਸਕਦੇ ਹੋ, ਝੋਟੀ ਖਰੀਦ ਸਕਦੇ ਹੋ। 78,000 ਰੁਪਈਆ ਮੁੱਲ ਬਾਈ ਜੀ ਕਰਦੇ ਆ। ਮਿਹਰਬਾਨੀ ਜੀ।